ਜਦੋਂ ਇਥੇ ਨਾ ਗੋਡਾ ਮਾਰ ਕੇ ਪਾਣੀ ਕਢਤਾ ਦਰੋਪਤਾਂ ਨੂੰ ਫੇਰ ਪਤਾ ਲੱਗਿਆ ਵੀ ਇਹ ਆ ਚੀਜ਼ ਐ ਹੁਣੇ ਪੈਦਾ ਲਾ ਦਰੋਪਤਾਂ ਨੂੰ ਥਾਪੀ ਦੇਦੀ ਭੀ ਮਨ ਕਹਿੰਦੀ ਬਾ ਜੋਦਿਆ ਕਹਿੰਦੀ ਧਰਤੀ ਤੇ 파ੜ ਕੇ ਪਾਣੀ ਕਢਤਾ ਤਾਂ ਅਰਜਨ ਬੈਠਾ ਬੈਠਾ ਬੋਲਦਾ ਕਹਿੰਦਾ ਦੂਜੀ ਵਾਰੀ ਕਾਲਜਾ ਫਟੇ ਨੇ ਧਰਤੀ ਦਾ ਦੂਜੀ ਵਾਰ ਇਹਨੂੰ ਥਾਪੀ ਨਾ ਦੇਦੀ ਕਹਿੰਦਾ ਤੇ ਉਹ ਪਈ ਦਰੋਪਤਾ ਪਿੱਛੇ ਹੜਕੀ ਚਲ ਪਈ ਹੱਥ ਮੂੰਹ ਧੋਤਾ ਮਾਤਾ ਕੁੰਥਾ ਨੇ ਵੀ ਸਾਰਿਆਂ ਨੇ ਇਹ ਆਉਦਾ ਅੰਨਪਣੀ ਬਣਾਇਆ ਸ਼ੱਕ ਲਿਆ ਜਦੋਂ ਤੜਕੇ ਦਨ ਚੜਿਆ ਅਰ ਜਾਂ ਰਾਜੇ ਦੱਸ ਕੁਲੇ ਗਿਆ ਕਹਿੰਦਾ ਜੀ ਇਸ ਨੂੰ ਉਕਰ ਰਹਿਣਾ ਜੇ ਤੁਸੀਂ ਨੂੰ ਉਕਰ ਦੀ ਲੋੜ ਹੈ ਕਹਿੰਦਾ ਵੀ ਆਜੋ ਰਾਜਾਂ ਤਾਂ ਲੋੜ ਹੀ ਹੁੰਦੀ ਆ ਬੰਨਾਂ ਦੀ ਪੰਜੇ ਵਹਾ ਲੇ ਮਾਤਾ ਕੁੰਥਾ ਵਹਾ ਲਈ ਸਿਮੀ ਸੱਤ ਨਹੀਂ ਦਰੋਪ ਤਾਂ ਵਹਾ ਲਈ ਕਹਿੰਦਾ ਤਾਂ ਸੋਪਈ ਕੰਮ ਕੀ ਕੀ ਕਰਦੇ ਹੋ ਤੁਸੀਂ ਜਿਹੜੀ ਮਾਤਾ ਆਤੀ ਹੁੰਥਾ ਉਹ ਕਹਿੰਦੀ ਜੀ ਮੈਂ ਤਾਂ ਬਸ ਮਾੜਾ ਮੋਟਾ ਬੱਚੇ ਪੁੱੱਚੇ ਦਾ ਸੰਭਾਲਦੀ ਹਾਂ ਹੂੰ ਕਹਾਂ ਕੋ ਗਾਨੀ ਤੂੰ ਪਈ ਬੱਚੇ ਸੰਭਲ ਤੇ ਤੂੰ ਭਈ ਕਹਿੰਦੀ ਜੀ ਮੈਂ ਤਾਂ ਬੰਦ ਹੀ ਰਹੀ ਹਾਂ ਉਹ ਕਹਿੰਦੀ ਕਹਿੰਦਾ ਫਿਰ ਤੂੰ ਭਈ ਰਾਣੀ ਦੀ ਬੰਦੀ ਬਣ ਜਾ ਤੂੰ ਭਈ ਅਰਜਨ ਨੂੰ ਕਹਿੰਦਾ ਕਹਿੰਦਾ ਜੀ ਮੈਂ ਤਾਂ ਬੱਚੇ ਪੜ੍ਹਾਉਣਾ ਮਾਸਟਰ ਹੈ ਕਹਿੰਦਾ ਬੱਚੇ ਪੜ੍ਹਨ ਲੱਗ ਜਾ ਪੜ੍ਹਾਉਣ ਲੱਗ ਜਾ ਉਹ ਸਾਰੇ ਪੁੱਤਰੇ ਭੀਮ ਨੂੰ ਕਹਿੰਦਾ ਵੀ ਤੂੰ ਕਹਿੰਦਾ ਜੀ ਮੈਂ ਤਾਂ ਰਸੋਈ ਐ ਉਹਨੇ ਆਖੇ ਵੀ ਜਿਵੇਂ ਤੂੰ ਆਉਂਦੇ ਤੇ ਬਣਾ ਲਿਆ ਕਰਾਂ ਖਾ ਲਿਆ ਕਰਾਂਗੇ ਕਿਸੇ ਦੀ ਆਪਣਾ ਜਨਮ ਰੱਜਣਾ ਨਹੀਂ ਉਹ ਖਰਾਕ ਬੜੀ ਕੀ ਉਹ ਕਹਿੰਦਾ ਜੀ ਮੈਂ ਤਰ ਸੋਈ ਆ ਕਹਿੰਦਾ ਫੇਰ ਤੂੰ ਸੋਈ ਸਾਹਮਣੇ ਅ ਡੜਕਾ ਮਾਤੇ ਲਾ ਲੇ ਡੜਕਾ ਮਾਤੇ ਲੱਗੀ ਉਧਰੋਂ ਰਾਜੇ ਦੱਸਦਾ ਸਾਲਾ ਤਿੱਕਰੀ ਚਕ ਇੱਥੇ ਆ ਕੇ ਪਤਨ ਪੂਰਾ ਹੁੰਦਾ ਨਾ ਕਹਾਂਦਾ ਨਾ ਵੀ ਤਿੰਨੇ ਤੈਥੋਂ ਮਰਨਗੇ ਹਮ ਇੱਥੇ ਮਰਨਗੇ ਫਿਰ ਰਾਜੇ ਦੱਸਦੀ ਧਰਤੀ ਤੇ ਮਰੇ ਉਹ ਕਹਿੰਦਾ ਭਾਈ ਜਦੋਂ ਇੱਥੇ ਆ ਗਏ ਉਹ ਕਹਿੰਦਾ ਵੇ ਧੀ ਮਾਂ ਕਹਿੰਦਾ ਉਹ ਕਹਿੰਦਾ ਹੁਣ ਇਹ ਜੇ ਰਾਜਾ ਪੁੱਸੂ ਆਪਾਂ ਨੂੰ ਆਪਾਂ ਨਾਂ ਕੀ ਦੱਸਾਂਗੇ ਹੂੰ ਕਹਿੰਦਾ ਸਾਵੇਂ ਨਾਂ ਨਾ ਦੱਸਿਓ ਡੋੜੀ ਦੱਸ ਦਿਓ ਹੂੰ ਅੜ ਜਾ ਲਿਆ ਰਾਜਾ ਭੈਣਾ ਜੇ ਤਾਂ ਹੁਣ ਕਹਿਣ ਦੇ ਪਾਂਡੂਆਂ ਫਿਰ ਉਹ ਕਿੱਥੋਂ ਨੌਕਰ ਰਸਦਾ ਦੀ ਫਿਰ ਤਾਂ ਉਹ ਕੂਝ ਦਾ ਖੁਸ਼ਮਾਂ ਦੀ ਬਾਹ ਤੇ ਇਹਨਾਂ ਦਾ ਐਤੀ ਵੀ ਨੂਨ ਹਰਾਮ ਨਹੀਂ ਕਰਨਾ ਕੰਮ ਕਰਕੇ ਰੁਕੀ ਖਣੀ ਹੈ ਹੂੰ ਕਿ ਪਈ ਉਹ ਕਹਾਂ ਤੇਰਾ ਨਾਂ ਕੀ ਆ ਭੈ ਰਸੋਈਆ ਕਹਿੰਦਾ ਜੀ ਮੇਰਾ ਨਾਂ ਕਾਲੂ ਹੈ ਹੂੰ ਨਾਂ ਬਦਲ ਦਿੱਤੀ ਹੂੰ ਸਾਰਿਆਂ ਨਾਲ ਡੋੜ ਨਾਂ ਬਦਲ ਦਿੱਤੀ ਉਹਨੂੰ ਕਿ ਰੀਚ ਕਨੇ ਸੋਚਿਆ ਉਹ ਆਪਦੀ ਭੈਣ ਕੋਲੇ ਮਿਲਣ ਆਇਆ ਉਹਨਾਂ ਦਰੋਪ ਤਾਂ ਸੋਹਣੀ ਵਾਲੀ ਸੀ। ਹੂੰ। ਚੱਲ ਜੇ ਤਗਰੀਬੀ ਤੇ ਕੱਪੜੇ ਪਾਲੇ ਤਾਂ ਕਿ ਰੂਪ ਤਾਂ ਨਹੀਂ ਗਿਆ ਕਿਸੇ ਪਾਸੇ। ਹੂੰ। ਸੋਹਣੀ ਸੀ। ਉਹ ਕਹਿੰਦੀ ਕਿ ਵੀ ਆਹ ਦੀ ਭੈਣ ਨੂੰ ਕਹਿੰਦਾ ਭੈਣੇ ਤੇਰੀ ਬਾਂਦੀ। ਕਹਿੰਦੀ ਹਾਂ ਭਈ ਬਾਂਦੀ ਏ। ਕਹਿੰਦਾ ਮੇਰੇ ਨਾਲ ਵਿਆਹ ਕਰਾ ਦੇ ਤਾਂ। ਕਹਿੰਦੀ ਭਈ ਮੈਂ ਪੁੱਛਣ। ਉਹਨਾਂ ਕੋਲ ਗੱਲ ਕਰੀ ਭਈ ਐਂ ਕਰਕੇ ਮੇਰਾ ਭਾਈ ਡੱਬਲੀ ਐ। ਰਾਜਾ ਵੀ ਅਕਰੀ ਚ ਕੋ। ਵੀ ਆਪਾਂ ਆ ਬਾਂਦੀ ਦਾ ਵਿਆਹ ਕਰ ਦਈਏ। ਹੂੰ। ਉਹਨਾਂ ਐ ਤਾਂ ਪਤਾ ਨਹੀਂ ਬਹੀ ਬਹੀ ਕੋਈ ਇਹਨਾਂ ਨੂੰ ਪੰਜਾਂ ਨੂੰ। ਹੂੰ। ਉਹ ਕਹਣਾ ਭਾਈ ਦੇਖ ਲਾਂਗੇ। ਕਉ ਉਹਨਾਂ ਨੂੰ ਮਜਬੂਰੀ ਸੀ ਉਹ ਕਹਿੰਦਾ ਵੀ ਭੀਮ ਕਿਵੇਂ ਕਰੀਆ ਕਹਿੰਦਾ ਕਰਦੇ ਹਾਂ ਫਿਰ ਮੈਂ ਜਾਉਂ ਟਾਈਮ ਆ ਗਿਆ ਤਾਂ ਫਿਰ ਇਹਨਾਂ ਨੂੰ ਕਿਵੇਂ ਕਹਿੰਦਾ ਬਾਤਨ ਹੋਇਆ ਇਹਨੂੰ ਮੇਰੇ ਇੱਥੇ ਮਰਨੇ ਨੇ ਮੈਂ ਜਾਉਂ ਉਹਨ ਕੀ ਭਾਈ ਭੀਮ ਨੇ ਪਾਲੇ ਦਰੋਪਤਾਂ ਵਾਲੀ ਢੀੜੇ ਕਰਤੀ ਹਾਂ ਇਹ ਅੱਗੇ ਫੇਰੇ ਕਰਦੇ ਹੁੰਦੇ ਇਹ ਫੇਰੇ ਪੂਰੇ ਕਰ ਲਏ ਸਾਰਾ ਕੁਝ ਕਰ ਲਏ ਮੂੰਹ ਟੱਕ ਕੇ ਫੇਰੇ ਹੁੰਦੇ ਹੁੰਦੇ ਉਹ ਕੀ ਮੂੰਹ ਟੱਕ ਕੇ ਟੱਕੀ ਚੜਦੇ ਹੁੰਦੇ ਟੋਲੀ ਲੋਹਾਰ ਡੋਲੀ ਤੇ ਲੈ ਕੇ ਜਾਂਦੇ ਚੱਕੇ ਹੂੰ ਡੋਲੀ 'ਚ ਬਹਿ ਗਏ ਲੋਹਾਰਾਂ ਨੇ ਆਖੇ ਭਾਂਦਾ ਇੰਨਾ ਵਜਨ ਕਿਵੇਂ ਹੋ ਗਿਆ ਜਰਾ ਉਹ ਤੇ ਤਾਂ ਇੰਨਾ ਵਜਨ ਨਹੀਂ ਹੁੰਦਾ ਥੋੜੀ ਜਿਹੀ ਦੂਰ ਜਾ ਕੇ ਲੋਹਾਰ ਫੇਰ ਤਰਦਾ ਕਰਨ ਡੋਲਾ ਹੂੰ ਕਹਿੰਦਾ ਇਹ ਵਜਨ ਵਾਲਾ ਹੂੰ ਮੈਂ ਸੋਚਿਆ ਵੀ ਇਹਨੂੰ ਪਤਾ ਨਾ ਲੱਗੇ ਹੂੰ ਕਹਿੰਦੀ ਬਈ ਜੇ ਤੁਸੀਂ ਨਹੀਂ ਚੱਕ ਕੇ ਲਿਜਾ ਸਕਦੇ ਮੈਂ ਤੁਰ ਕੇ ਭਗ ਜੂ ਹੂੰ ਕਹਿੰਦਾ ਰਾਜਾ ਮਾਰ ਤੂੰ ਸਾਨੂੰ ਹੂੰ ਕਹਿੰਦਾ ਰਾਜਾ ਮਾਰ ਤੂੰ ਸਾਨੂੰ ਹੂੰ ਕਹਿੰਦੀ ਰਾਜਾ ਮਾਰ ਤੂੰ ਕਹਿੰਦਾ ਹਾਂ ਹੂੰ ਕਹਿੰਦਾ ਫਿਰ ਚਲੋ ਕਹਿੰਦੀ ਫਿਰ ਚੱਕੋ ਹੂੰ ਲੈ ਕੇ ਪੈਕਰੀ ਚ ਕੋਲੇ ਹੁਣ ਆ ਜਦੋਂ ਕੋਈ ਨਵਾਂ ਵਿਆਹ ਸਾਦੀ ਹੋਈ ਹੁੰਦੀ ਆ ਕੋਈ ਵੀ ਮੁੰਡੇ ਦੀ ਕਿਸੇ ਦੀ ਵੀ ਹੋਈ ਹੋਵੇ ਜਦੋਂ ਮੰਨ ਕੇ ਚਾਲਾ ਚਾਚਾ ਆਪਾਂ ਹਰੇ ਕੋ ਨੂੰ ਦਾ ਕਰੀ ਚ ਕਿ ਫੇਰੇ ਭੱਜਾ ਜੀ ਮੈਂ ਵਿਆਹ ਕੇ ਲੈ ਆ ਹੁਣ ਕਿ ਭਾਈ ਮਠਿਆਈ ਮੁੱਠੀ ਬਣੀ ਤੇ ਮੈਨੂੰ ਧਰਤੀ ਜਿੰਨੀ ਕ ਧਰਦਿਆ ਕਰ ਉਹਨੇ ਕ ਸਕਜਾ ਕਰ ਭੀਮ ਹੁਣ ਕਿ ਹੰਬਗੇ ਉਹ ਕਦੇ ਵੀ ਆਏ ਦੱਸ ਵੀ ਰਾਣੀ ਤਾਂ ਕਹ ਕੇ ਲੈ ਆ ਤੂੰ ਕਹਾਂ ਨੂੰ ਆਏ ਦੱਸ ਵੀ ਇੰਨਾ ਖਾਣਾ ਕੋ ਖਾਂਦੀ ਐ ਅੱਛਾ ਉਹ ਕੋਨਾ ਵੀ ਕਈ ਦਿਨਾਂ ਦੀ ਭੁੱਖੀ ਤਾਂ ਖਾਂਦੀ ਸਾਨੂੰ ਕੀ ਪਤਾ ਜਦੋਂ ਭਈ ਹੱਥ ਨੇ ਮੈਲਾ ਕ੍ਰਿਸ਼ਕ ਲੱਗਿਆ ਉਹ ਕਰਨ ਲੈਵੇ ਮੰਜਾੜਾ ਹਲਿਆ ਜਿਵੇਂ ਹੈ ਹੂੰ ਕੋਨੇ ਤਰ ਲਿਆ ਤੋਣ ਤੇ ਗੋਡਾ ਵੀ ਮੈ ਕ੍ਰਿਚਕ ਦੇ ਹੂੰ ਕਿ 12 ਵਜੇ ਤੱਕ ਪੁਰਦਾ ਹੁੰਦਾ 12 ਵਜੇ ਤੋਂ ਬਾਅਦ ਨੂੰ ਤਿੰਨ ਹੱਥਾਂ ਦਾ ਬੋਲ ਮਿਲਦਾ ਸੀ ਜਿਹੜਾ ਤਿੰਨ ਦਾ ਵਚਨ ਕਰਿਆ ਸੀ ਬੁੜੀ ਨੇ ਹੂੰ ਕਿ ਜਦੋਂ 12:00 ਵਜੇ ਕ੍ਰਿਸ਼ਨ ਮਹਾਰਾਜ ਉਹਨੂੰ ਉਹਨਾਂ ਦੇ ਅੰਗ ਸੰਗ ਰਹਿੰਦਾ ਸੀ ਪਾਣ ਮਾੜੀ ਕ੍ਰਿਸ਼ਨ ਮਹਾਰਾਜ ਨੇ ਦੇਖਿਆ ਤਰੀ ਸਿੰਘ ਮਹਾਰਾਜ ਨੇ ਐਂ ਕਰਤਾ ਇਹਨੇ ਫੜਿਆ ਸਿਰ ਪੱਟਤੀ ਤੋਂ ਮਾਰ ਕੇ ਛੱਡਿਆ ਮਾਹਰਾ ਆ ਪਿਰੋਲਾ ਪਤਾ ਕਹ ਨਹੀਂ ਪਾਇ ਪਤਾ ਨਹੀਂ ਕੀ ਆ ਜਨਜਾ ਉਹ ਤੇਨੂੰ ਮਾਰ ਕੇ ਐ ਕਰ ਗਿਆ ਹੁਣ ਸਾਰੇ ਲੋਕ ਆਖ ਨਹੀਂ ਪਾਉਂਦੇ ਢਿਗੜੀ ਤਕੜੀ ਚੀਜ਼ ਆ ਗਈ ਜਦੋਂ ਕ੍ਰਿਸ਼ਕ ਨੂੰ ਮਾਰ ਗਈ ਉਹਨਾਂ ਨੂੰ ਕੋਈ ਪਤਾ ਵੀ ਐਸੀ ਨਹੀਂ ਕਰਿਆ ਕੰਮ ਇਹ ਚੱਲ ਭਾਈ ਰੋਣ ਲੱਗ ਗਿਆ ਕਿ ਘਰੇ ਮੇਰਾ ਤਾਂ ਦਰੋਪਤਰ ਲੱਗੀ ਬਖੰਡ ਕਰਨਾ ਕਹ ਨਹੀਂ ਭਾਣੇ ਮੇਰਾ ਤਾਂ ਘਰ ਮਸਾ ਬਣਿਆ ਬਸਿਆ ਸੀ ਮੇਰਾ ਤਾਂ ਉੱਜੜ ਗਿਆ ਮੁਝੇ ਤਾਂ ਉਹ ਦੱਸਦੇ ਨੇ ਜੇ ਅਸੀਂ ਪਾੜੂ ਆਏ ਦੱਸਣਾ ਇਹ ਨਹੀਂ ਚੱਲ ਭਾਈ ਨਿਮੇੜਦਾ ਕੰਮ ਜਿਹੜਾ ਜਿਹਾ ਵਿਹਾਰ ਤੇ ਉਹ ਤੋਂ ਕਰਤਾ ਰੀਚਕਦਾ ਜਦੋਂ ਪਤਾ ਲੱਗਾ ਵੀ ਸਪਤੋਂ ਮੈਨੂੰ ਵਿਕਰੀ ਚ ਕਮਾਰਤਾ ਵੀ ਹੁਣ ਰਾਜੇ ਦੱਸਦੀ ਧਰਤੀ ਤੇ ਨਾਜ ਹੁੰਦਾ ਆਪਾਂ ਧਰਤੀ ਰਾਜੇ ਦੱਸਦੀ ਕੋਹਣ ਉਹਨੇ ਦੇਤਾ ਆਰਡਰ ਕਹਿੰਦਾ ਵੀ ਨਹੀਂ ਤਾਂ ਮੇਰੇ ਨਾਲ ਘਲਾਜ ਨੂੰ ਮਰਜੀ ਲੜਾ ਘਲਾ ਕੁਛ ਕਰ ਨਹੀਂ ਕਹਿੰਦਾ ਮੈਨੂੰ ਆ ਵੀ ਧੱਤੀ ਛੱਡ ਦੇ ਇਹ ਧਰਤੀ ਤੇ ਰਾਜ ਅੱਜ ਦਾ ਨਹੀਂ ਹੁੰਦਾ। ਹੂੰ। ਸਦੀਆਂ ਤੋਂ ਰਾਜ ਇਸ ਧਰਤੀ ਤੇ ਹੁੰਦਾ ਪਹਿਰੇ ਰਾਜੇ ਦੱਸ ਦਿੱਤੇ। ਹੂੰ। ਉਹ ਕਹਿੰਦਾ ਭਾਈ ਰਾਜੇ ਦੱਸ ਕੋਲੇ ਚਿੱਠੀ ਆਈ ਰਾਜਾ ਪੜੀ ਜਾਂਦਾ ਹੈ। ਮਾਗਰ ਖੜਾ ਕਰ ਜਾ। ਉਹ ਨਹੀਂ ਅਰਜ ਨੇ ਪੜਦੀ। ਅੱਜ ਨੇ ਵੀ ਮ ਕੋਲੇ ਗੱਲ ਕਰੀ ਕਹਿੰਦਾ ਪਨੂਨ ਖਾਦਾ ਹਰਾਮ ਨਹੀਂ ਕਰਨਾ। ਕਹਿੰਦਾ ਹੁਣ ਕਿਵੇਂ ਕਰੀਏ ਕਹਿੰਦਾ ਤਾਂ ਪੀਸ ਪਧਾਵੇਂ ਦੀ ਚਿੱਠੀ ਹੈ। ਕਹਿੰਦਾ ਕੋਈ ਗੱਲ ਨਹੀਂ ਫਿਰ ਕਹਿੰਦਾ ਘੋੜਲਾ ਕਢਾਵਾਂਗੇ। ਕਹਿੰਦਾ 11 ਕਵੱਦ ਦਾ ਟਾਈਮ ਬੰਦ ਲਉ। ਕਹਿੰਦਾ ਕਹਿੰਦਾ 12 ਵਜੇ ਤੋਂ ਬਾਅਦ ਬਾਲ ਆਉਂਦਾ ਜੀ ਮੇਰੇ ਚ। ਕਿਤੇ ਪਹਿਲਾ ਨਾ ਮੰਨਦੋ ਕਿਤੇ ਮੈਨੂੰ ਢਾਲੇ ਮੇਰਾ ਸਾਲਾ ਉਹ ਕਹਿੰਦਾ ਚੰਗਾ ਉਹਨਾਂ ਪਈ ਉਹੀ ਗੱਲ ਕਰੀ ਉਹ ਕਹਿੰਦਾ ਜੀ ਤੁਸੀਂ ਕੋ ਸਾਂਸਾ ਕਰਦਾ ਤਾਂ ਹੈਗਾ ਆਪਣਾ ਕਲੂ ਕਲੂਗਾ ਉਹ ਕਹਿੰਦਾ ਪੀਸ ਭਧਾਮਾ ਉਹ ਕਲੂ ਕੀ ਕਰੂ ਕਹਿੰਦਾ ਤੁਸੀਂ ਪ੍ਰਵਾਹ ਨਾ ਮੰਨੋ ਜੀ ਕ ਐਸੇ ਨਹੀਂ ਤਾਂ ਦਾ ਕਲੂ ਪਣਾ ਕਹਿੰਦਾ ਕਲੂ ਰੱਜਲਾ ਰੋਟੀਆਂ ਨਟਕਾਂ ਨਾ ਪਈ ਕਹਿੰਦਾ ਆਇਆ ਕਰੋ ਜੀ ਇਹਨਾਂ ਜਾਓ ਪਹਿਲਾਂ ਉਹ ਕਿਤਨੇ ਚਾਰ ਜਹਾਦੀਆਂ ਲਾਤੀਆਂ ਨੰਗਰ ਮੰਦਰ ਬੱਠਾ ਖਾਈ ਗਿਆ ਦੋ ਦੋ ਤਿੰਨ ਟੋਕਰੇ ਲੱਡੂਆਂ ਰੋਟੀਆਂ ਦੇ ਖਾ ਗਿਆ ਫਿਰ ਬਲ ਵੱਧ ਕੇ ਤੇ ਛੋਰ ਕਹਣਾ ਵੇ ਟਾਈਮ ਬੰਨਤਾ ਵੀ 11 ਵਜੇ ਜਦੋਂ ਢੋਲ ਵੱਜ ਗਿਆ ਇੱਥੇ ਹੋ ਗਿਆ ਕਹਿੰਦਾ ਮੈਂ ਕਰੋ ਸਵਾ ਦੇ ਬੰਦੇ ਜਿੰਨੇ ਖੜੇ ਹੋ ਜੇ ਤਾਂ ਇਹ ਪਹਿਰਮਾਨ ਨੇ ਮੈਨੂੰ ਮਾਰਤਾ ਤਾਂ ਤੈਨੂੰ ਨਹੀਂ ਕੁਛ ਜੇ ਮੈਨੂੰ ਮਾਰਤਾ ਤਾਂ ਮੈਨੂੰ ਨਾ ਕੁਛ ਕਹਿਣਾ ਕਹਿੰਦਾ ਬੋਲੋ ਵਜਾਓ ਢੋਲ ਉਹਨੇ ਕਹਿਤਾ ਵਜਾਤਾ ਤੂੰ ਵੀ ਹਾਂ ਠੀਕ ਆ ਮਨਜ਼ੂਰ ਹੈ ਉਹਨੇ ਲਿਖ ਕੇ ਦਿੱਤਾ ਕਹਿੰਦਾ ਹਾਂ ਵੀ ਉਹਨੂੰ ਐਂਦੀ ਮੈਂ ਤਾਂ ਭੀਸ ਪਧਾਵਾ ਮੈਨੂੰ ਕੀ ਕਰ ਦੂ ਇਹ ਇਹ ਉਹਨੇ ਭਾਈ ਜਦੋਂ ਭਾਈ 12 ਬੱਜ ਗਈ ਕੁੜੀ ਗਈ 12 ਵਜੇ ਕ੍ਰਿਸ਼ਨ ਮਹਾਰਾਜ ਦਿਸਿਆ ਉਹਨੂੰ ਝਾਕਿਆ ਤਾਂ ਹੂੰ ਜਦੋਂ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਹੁੰਦੇ ਸੀ ਉਦੋਂ ਬਾਲ ਬਤਾਇ ਤੇ ਹੂੰ ਜਦੋਂ ਹੋਏ ਦਰਸ਼ਨ ਹੂੰ ਕਿ ਭਾਈ ਕ੍ਰਿਸ਼ਨ ਮਹਾਰਾਜ ਦਤਨ ਕਰੀ ਜਾਂਦਾ ਦੰਦਾਂ ਨਾਲ ਪਾੜ ਕੇ ਦਤਨ ਕਿੱਧਰ ਛੜਤੀ ਕਿੱਧਰ ਛੜਤੀ ਉਹਨੇ ਜਦੋਂ ਕ੍ਰੀਚ ਕਿਤੇ ਪੈਰ ਤੇ ਪੈਰ ਧਰ ਕੇ ਬਣਾ ਕੇ ਖਲਪਾੜ ਕੇ ਇਧਰ ਨੂੰ ਛੜਤੀ ਕਿਧਰ ਨੂੰ ਛੜਤੀ ਧੋਲ ਵੱਜ ਗਈ ਭਾਵੇਂ ਕੋ ਕਾਲੂ ਨੇ ਐਡਾ ਬੰਦਾ ਪਾੜਦਾ ਤੇ ਉਦੋਂ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਜਲ ਜਦੋਂ ਨੂੰ ਵਿਕਰੀ ਚ ਕ ਬਿਮਾਰਤਾ ਤੇ ਪੀਸ ਵਧਾਵਾ ਵੀ ਮਾਰਤਾ ਵੀ ਜਿਹੜਾ ਨਾਲ ਆਪ ਨੂੰ ਡਰਤੀ ਉਹ ਚੱਕਿਆ ਗਿਆ ਵੀ ਜੇ ਹੋਈਏ ਤਾਂ ਆਪਾਂ ਹੁਣ ਰਾਜੇ ਦੱਸਦੀ ਧਰਤੀ ਆਪਾਂ ਦੇਮਾਨਾ ਟਟ ਚ ਉਹੀ ਕੰਮ ਕਰਿਆ ਉਹਨੇ ਜਿਹੜਾ ਕਰਨਾ ਸੀ